ਤਸਵੀਰਾਂ ਦੇ ਵਿੱਚ ਤੁਸੀਂ ਇੱਕ creta car ਦੇਖ ਰਹੇ ਹੋਵੋਗੇ, ਜਿਹੜੀ ਕਿ ਇੱਕ ਹਾਦਸੇ ਤੋਂ ਬਾਅਦ ਇੱਕ ਟੀਨ ਦੇ ਡੱਬੇ ਵਾਂਗ ਇਕੱਠੀ ਹੋ ਚੁੱਕੀ ਹੈ। ਤਾਂ ਪਤੀ ਪਤਨੀ ਨੇ ਜਿਹੜੇ ਉਹ ਇਸ creta car ਦੇ ਵਿੱਚ ਸਵਾਰ ਸੀ, ਜਿਨ੍ਹਾਂ ਦੇ ਨਾਲ ਵੱਡਾ ਭਾਣਾ ਵਾਪਰਿਆ ਏ। RAJPURA ਦੇ ਵਿੱਚ ਇਹ ਵੱਡਾ ਹਾਦਸਾ ਹੋਇਆ ਏ, ਜਿੱਥੇ ਪਤੀ ਦੀ ਤਾਂ ਮੌਤ ਹੋ ਜਾਂਦੀ ਹੈ, ਜਦਕਿ ਉਸ ਦੀ ਪਤਨੀ ਹੈ ਜਿਹੜੀ ਉਹ ਗੰਭੀਰ ਰੂਪ ਦੇ ਵਿੱਚ ਜੇਰੇ ਇਲਾਜ ਹੈ। ਤਾਂ ਦਿੱਲੀ ਅੰਮ੍ਰਿਤਸਰ ਹਾਈਵੇ ਦੇ ਉੱਤੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਟਰੱਕ ਅਤੇ ਇੱਕ creta car ਦੀ ਟੱਕਰ ਹੋਈ ਹੈ। ਟੱਕਰ ਤੋਂ ਬਾਅਦ ਕਾਰ ਖੰਭੇ ਨਾਲ ਟਕਰਾਉਂਦੀ ਹੈ ਅਤੇ ਫਿਰ ਡਿਵਾਈਡਰ ਉੱਤੇ ਜਾ ਚੜ੍ਹਦੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਖੰਭਾ ਟੁੱਟ ਜਾਂਦਾ ਏ ਅਤੇ ਕਾਰ ਦਾ ਬਾਡੀ ਸ਼ੈੱਲ ਆ ਜਿਹੜਾ ਉਸਦੇ ਪਰਖੱਚੇ ਉੱਡ ਜਾਂਦੇ ਨੇ। ਤਾਂ ਹਾਦਸੇ ਵਿੱਚ ਕਾਰ ਚਾਲਕ ਹਰਵਿੰਦਰ ਸਿੰਘ ਉਮਰ ਅਠੱਤੀ ਸਾਲ ਦੀ ਮੌਤ ਹੋ ਗਈ, ਜਦਕਿ ਉਸਦੀ ਪਤਨੀ ਆ ਜਿਹੜੀ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਇਲਾਜ ਦੇ ਲਈ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਏ। ਜਾਣਕਾਰੀ ਮੁਤਾਬਕ ਕਾਰ ਚਾਲਕ shimla ਤੋਂ ਆਪਣੇ ਸਹੁਰੇ ਘਰ patiala ਵੱਲ ਜਾ ਰਿਹਾ ਸੀ, ਤਾਂ ਹਾਦਸੇ ਦੇ ਵਿੱਚ ਇੱਕ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਏ। ਚਾਹ ਦੀ ਦੁਕਾਨ ਚਲਾਉਣ ਵਾਲੇ ਚਸ਼ਮਦੀਦ ਗੁਰਮੇਲ ਸਿੰਘ ਨੇ ਦੱਸਿਆ ਕਿ ਅੰਬਾਲਾ ਸਾਈਡ ਤੋਂ ਆ ਰਹੇ ਟਰੱਕ ਨਾਲ shimla ਤੋਂ patiala ਜਾ ਰਹੀ ਕਾਰ ਦੀ ਟੱਕਰ ਹੋਈ ਸੀ ਤੇ ਕਾਰ ਵਿੱਚ ਦੋਵੇਂ ਜੀਆਂ ਨੂੰ ਬੜੀ ਮੁਸ਼ਕਲ ਨਾਲ ਕੱਢਿਆ ਗਿਆ। ਤਾਂ ਵੱਡਾ ਹਾਦਸਾ ਹੈ ਜਿਹੜਾ ਉਹ patiala ਦੇ ਵਿੱਚ ਵਾਪਰਿਆ ਏ। ਪੂਰੇ ਮਾਮਲੇ ਬਾਰੇ ਪੀੜਤ ਪਰਿਵਾਰ ਅਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਓ ਦੇਖਦੇ ਹਾਂ।
ਕਜ਼ਨ ਬ੍ਰਦਰ ਹੈ ਜੀ।
ਤਾਂ ਕਿੱਦਾਂ ਐਕਸੀਡੈਂਟ ਹੋਇਆ ਸਰ ਇਹ?
ਇਹ ਸਰ ਸ਼ਿਮਲੇ ਤੋਂ ਆ ਰਹੇ ਸੀ, ਪਟਿਆਲੇ ਜਾ ਰਹੇ ਸੀਗੇ ਅਤੇ ਅਚਾਨਕ ਜਿਵੇਂ ਕੀ ਨਾਮ ਹੈ ਪਿੱਛੋਂ ਦੀ ਟਰਾਲੇ ਨੇ ਟੱਕਰ ਮਾਰੀ ਹੈ ਅਤੇ ਅੱਗੇ ਕੀ ਨਾਮ ਹੈ ਗੱਡੀ ਜਿਵੇਂ ਸੀ ਪਿੱਛੋਂ ਟੱਕਰ ਵੱਜਣ ਕਾਰਨ ਫੋਰਸ ਸੀਗਾ ਪੂਰਾ ਟਰਾਲੇ ਦਾ ਅਤੇ ਟਰਾਲੇ ਨੇ ਚੱਕ ਕੇ ਪ੍ਰੈਸ਼ਰ ਨਾਲ ਪੂਰੀ ਗੱਡੀ ਡਿਵਾਈਡਰ 'ਤੇ ਚੜ੍ਹ ਗਈ, ਅੱਗੇ ਖੰਭੇ ਵਿਚਕਾਰ ਵੱਜੀ ਅਤੇ ਉੱਥੇ ਹੀ ਮੌਕੇ 'ਤੇ ਕੀ ਨਾਮ ਹੈ ਗੱਡੀ ਦੀ ਬਹੁਤ ਜ਼ਿਆਦਾ ਮਤਲਬ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਗੱਡੀ ਦੀ ਦੇਖੀ ਜਾਈ ਤਾਂ।
ਹੂੰ ਹੂੰ
ਅਤੇ ਉਸ ਤੋਂ ਬਾਅਦ ਅਸੀਂ ਏ ਪੀ ਜੈਨ ਹੋਸਪਿਟਲ 'ਚ ਲੈ ਕੇ ਗਏ, ਉੱਥੇ ਉਹਨਾਂ ਨੇ ਨਾਲ ਹੀ ਦੇਖਦੇ ਸਾਰ ਪੀ ਜੀ ਆਈ ਰੈਫਰ ਕੀਤਾ। ਅਸੀਂ ਫਿਰ ਪੀ ਜੀ ਆਈ ਦੀ ਜਗ੍ਹਾ ਫੋਰਟਿਸ ਲੈ ਕੇ ਜਾਣਾ ਠੀਕ ਸਮਝਿਆ, ਲੇਕਿਨ ਉੱਥੇ ਪਹੁੰਚਦੇ ਡਾਕਟਰਾਂ ਨੇ ਈ ਸੀ ਜੀ ਕੀਤੀ ਤਾਂ ਮੌਕੇ 'ਤੇ ਉਹਨਾਂ ਨੇ ਜਵਾਬ ਦੇ ਦਿੱਤਾ ਸੀਗਾ। ਅਤੇ ਕੀ ਨਾਮ ਹੈ ਉਹਨਾਂ ਦੀ ਵਾਈਫ ਦੇ ਵੀ ਗੋਡੇ, ਬਾਹਾਂ ਸਾਰਾ ਕੁਛ ਛਿੱਲਿਆ ਹੋਇਆ, ਕਾਫੀ ਬੁਰਾ ਹਾਲ ਉਹਨਾਂ ਦਾ ਵੀ। ਸਾਰੇ ਸਦਮੇ 'ਚ ਨੇ ਬਹੁਤ ਜ਼ਿਆਦਾ, ਸਾਡਾ ਸਾਰਾ ਪਰਿਵਾਰ ਬਹੁਤ ਜ਼ਿਆਦਾ ਦੁਰਘਟ ਜਿਹੜੀ ਹੋਈ ਹੈ, ਸਾਡੋ ਦਿਲ ਸਹਿਮਿਆ ਪਿਆ ਸਾਰਿਆਂ ਦਾ, ਬਰਦਾਸ਼ਤ ਤੋਂ ਬਾਹਰ ਹੈ ਜੀ।
ਕੀ ਨਾਂ ਸੀਗਾ ਜੀ ਉਹਨਾਂ ਦਾ?
ਹਰਵਿੰਦਰ ਸਿੰਘ ਹੈ ਮੇਰੇ ਕਜ਼ਨ, ਪੈਂਤੀ ਤੋਂ ਅਠ ਅਠੱਤੀ ਸਾਲ ਕਰੀਬ ਹੈਗੀ ਹੈ ਜੀ।
ਕਿੰਨੀ ਉਮਰ ਸੀ ਉਹਨਾਂ ਦੀ? ਕੀ ਕਾਰੋਬਾਰ ਕਰਦੇ ਨੇ?
ਉਹਨਾਂ ਦਾ ਸ਼ੂਜ਼ ਦਾ ਕੰਮ ਹੈ, ਸ਼ਿਮਲੇ ਮਾਲ ਰੋਡ 'ਤੇ ਹੀ ਹੈ, ਮੇਨ ਮਾਲ ਰੋਡ 'ਤੇ ਹੀ ਹੈ ਸ਼ੂਜ਼ ਦਾ ਦੁਕਾਨ ਉਹਨਾਂ ਦੀ।
ਹੂੰ।
ਅਤੇ।
ਬੱਚੇ ਵਗੈਰਾ ਕਿੰਨੇ ਸਰ?
ਦੋ ਬੱਚੇ, ਛੋਟੇ ਬੱਚੇ ਜੀ, ਇੱਕ ਸੱਤ ਅੱਠ।
ਰੈਸ਼ ਉਹਨਾਂ ਸ਼ਿਮਲੇ ਸੀ?
ਹਾਂਜੀ ਹਾਂ, ਸ਼ਿਮਲੇ ਹੀ ਹੈ ਜੀ, ਮੇਨ ਖਾਸ ਮਾਲ ਰੋਡ 'ਤੇ ਹੀ ਰਿਹਾਇਸ਼ ਉਹਨਾਂ ਦੀ। ਬਹੁਤ ਜ਼ਿਆਦਾ।
ਤੇ RAJPURA ਕੀ ਕਰਨਾ ਸੀ?
RAJPURA ਨਹੀਂ, ਪਟਿਆਲੇ ਜਾ ਰਹੇ ਸੀਗੇ। ਉਹਨਾਂ ਦੀ ਭਾਬੀ ਸਵੇਰੇ ਪਹਿਲੇ ਉਹ ਕੀ ਨਾਮ ਹੈ ਗਿਰ ਗਏ ਸੀਗੇ ਕੋਠੇ ਤੋਂ, ਉਹ ਵੀ ਹੋਸਪਿਟਲ 'ਚ ਐਡਮਿਟ ਹੈ, ਅਮਰ ਹੋਸਪਿਟਲ 'ਚ।
ਮਤਲਬ
ਉਹਨਾਂ ਨੂੰ ਦੇਖਣ ਜਾ ਰਹੇ ਸੀਗੇ।
ਏਐਸਆਈ ਸਰਬਜੀਤ ਸਿੰਘ।
ਸਰ, ਜਿਹੜਾ ਐਕਸੀਡੈਂਟ ਹੋਇਆ, ਜਾਣਕਾਰੀ ਦਿਓ।
ਅੱਜ ਇੱਕ ਕਾਰ ਤੇ ਟਰੱਕ ਦਾ ਐਕਸੀਡੈਂਟ ਹੋਇਆ ਹੈ ਅਲਬੇਲੇ ਢਾਬੇ ਦੇ ਕੋਲ। ਕਾਰ 'ਚ ਦੋ ਮੀਆਂ ਬੀਬੀ ਸਵਾਰ ਸੀ, ਉਹਨਾਂ ਦੇ ਸੱਟਾਂ ਲੱਗੀਆਂ, ਉਹਨਾਂ ਨੂੰ ਏਪੀ ਜੈਨ ਦਾਖਲ ਕਰਾਇਆ ਗਿਆ। ਏਪੀ ਜੈਨ ਤੋਂ ਬਾਅਦ ਪੀਜੀਆਈ ਰੈਫਰ ਕੀਤਾ ਸੀ। ਹੁਣ ਪੀਜੀਆਈ ਤੋਂ ਸਾਨੂੰ ਫੋਰਟੀ ਤੋਂ ਫੋਨ ਆਇਆ ਕਿ ਹਰਵਿੰਦਰ ਸਿੰਘ ਦੀ ਡੈਥ ਹੋ ਗਈ।
ਕਿੱਥੇ ਦੇ ਰਹਿਣ ਵਾਲੇ ਜੀ?
ਇਹ shimla ਦੇ ਰਹਿਣ ਵਾਲੇ।
ਕਿੰਨੇ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਹੈਗੀ ਕੋਈ ਚਾਲੀ ਪੈਂਤੀ ਚਾਲੀ ਦੇ ਕਰੀਬ।
ਅੱਗੇ ਕੀ ਕਾਰਵਾਈ ਕਰ ਰਹੇ ਹੋ?
ਅੱਗੇ ਹੁਣ ਘਰ ਦੇ ਬਿਆਨ ਲਿਖਾਣਗੇ, ਉਹਦੇ ਵਾਰਸ ਬਿਆਨ ਲਿਖਾਣਗੇ, ਉਸ ਹਿਸਾਬ ਨਾਲ ਕਾਨੂੰਨ ਦਾ ਕਾਰਵਾਈ ਕੀਤੀ ਜਾਏਗੀ।